ਕਿਆ ਜਾ ਰਹਾ ਹੈ ਕਿ ਪੰਜਾਬ ਦੀਆਂ ਸੜਕਾਂ ਤੇ ਇੱਕ ਰੋਕ ਲੱਗ ਸਕਦੀ ਹੈ ਐਨਐਚਆਈ ਦੀ ਇੱਕ ਮੀਟਿੰਗ ਹੋਈ ਹੈ ਉਸ ਤੋਂ ਬਾਅਦ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਪੰਜਾਬ ਦੀਆਂ ਸੜਕਾਂ ਨੂੰ ਛੱਟਾ ਲੱਗ ਸਕਦਾ ਹੈ ਜਿਹੜੀ ਕੱਲ ਮਾਨਯੋਗ ਨਰਿੰਦਰ ਸਰ ਕੱਲ ਇੱਕ ਬੈਠਕ ਹੋਈ ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀਆਂ ਸੜਕਾਂ ਤੇ ਇੱਕ ਵੱਡਾ ਛੱਟਾ ਲੱਗ ਸਕਦਾ ਕੱਲ ਨਿਤਿਨ ਗੜਗਰੀ ਜੀ ਨੇ ਇੱਕ ਮੀਟਿੰਗ ਕੀਤੀ ਸੀ ਨੈਸ਼ਨਲ ਪੰਜਾਬ ਦੀਆਂ ਨੈਸ਼ਨਲ ਹਾਈਵੇਅ ਦੀਆਂ ਸੜਕਾਂ ਨੂੰ ਲੈ ਕੇ ਕਿ ਵੀ ਇਹ ਪੰਜਾਬ ਸਰਕਾਰ ਜਿਹੜੀ ਹੈ ਗੰਭੀਰਤਾ ਨਹੀਂ ਦਿਖਾਈ ਦੇ ਰਹੀ ਪੰਜਾਬ ਸਰਕਾਰ ਜਿਹੜੀ ਕੰਮ ਕਰਨ ਦੀ بجائے ਕਿਸੇ ਹੋਰ ਹੀ ਪਾਸੇ ਇਧਰ ਉਧਰ ਲੱਗੀ ਹੈ ਔਰ ਉਹਨਾਂ ਚ ਕਲ ਭਗਵੰਤ ਮਾਨ ਜੀ ਨੇ ਆਣਾ ਸੀ ਔਰ ਭਗਵੰਤ ਮਾਨ ਜੀ ਉਹਦੇ ਚ ਨਾ ਕਿ ਉਹਨਾਂ ਨੇ ਆਪਣਾ ਪੀ ਡਬਲਯੂ ਡੀ ਮੰਤਰੀ ਭੇਜ ਦਿੱਤਾ ਔਰ ਉਹ ਵੀ ਅਧੂਰੀ ਅਧੇ ਅਧੂਰੀ ਜਾਣਕਾਰੀ ਦੇ ਨਾਲ ਔਰ ਇਸ ਤੋਂ ਬਾਅਦ ਕਿਉਂਕਿ ਮਾਜੂਦ ਨਿਤਿੰਗੜ ਗੜਗੜੀ ਜੀ ਨੂੰ ਸ਼ਕਤੀ ਨਾ ਕਹਿਣਾ ਪਿਆ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਅਗਰ ਇਸੇ ਤਰ੍ਹਾਂ ਹੀ ਉਹ ਅਕੀ ਕੰਮ ਨਹੀਂ ਕਰ ਪਾਉਗੀ ਤਾਂ ਮੈਂ ਜਿਹੜੀ ਇਹ ਪ੍ਰੋਜੈਕਟ ਬੰਦ ਕਰ ਦਿਆਂਗਾ ਔਰ ਉਹਨਾਂ ਨੇ ਇਹ ਕਿਹਾ ਕਿ 2 ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਆਪਣੀ ਜਿਹੜੀ ਹੈ ਇਹ ਸਾਰੇ ਪੂਰੀਆਂ ਕਰਕੇ ਸੜਕਾਂ ਜਿਹੜੀਆਂ ਉਹਨਾਂ ਦੀ ਲੈਂਡ ਐਕਵੀਜੀਸ਼ਨ ਉਹਨਾਂ ਦੀ ਫੋਰੈਸਟ ਕਲੀਅਰੈਂਸ ਜਿਹੜੀ ਪੰਜਾਬ ਨੇ ਦੇਣੀ ਹੈ ਉਸ ਤੋਂ ਇਲਾਵਾ ਬਾਕੀ ਜਿਹੜੇ ਮਾਈਨਿੰਗ ਦੀਆਂ ਪ੍ਰੋਬਲਮਾਂ ਉਹ ਸਾਰੀਆਂ ਨੂੰ ਜਿਹੜਾ ਉਹ ਹੈਂਡਲ ਕਰ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਮੈਂ ਜੇ ਅਗਰ ਦੱਸਾਂ ਕਿ ਵੀ ਇਹ ਮੁਖ ਰੂਪ ਦੇ ਵਿੱਚ ਕਿ ਜਿਹੜੀ ਇੱਕ ਡਾਕਾ ਪ੍ਰੈਕਸ ਹਾਈ ਜਿਹੜਾ ਸੁਪਰਾ ਹਾਈਪ ਐਕਸਪ੍ਰੈਸ ਸੁਪਰਾ ਬੰਨ ਰਿਆ ਸੀ ਜਿਹੜਾ ਕਿ ਤਰਨਤਨ ਤੋਂ ਅੰਮ੍ਰਿਤਸਰ ਦੇ ਵਿਚਲਾ ਹਿੱਸਾ ਆ ਜਿਹੜਾ ਕਿ ਆਪਣੇ ਜੰਮੂ ਕਸ਼ਮੀਰ ਤੱਕ ਜਾਣਾ ਸੀ ਇਧਰੋਂ ਉਸ ਦੇ ਵਿੱਚ 30 ਕਿਲੋਮੀਟਰ ਦੀ ਜਿਹੜੀ ਉਹ ਸੜਕ ਸੀਗੀ ਜਿਹੜੀ ਕਿ 1448.88 ਕਰੋੜ ਰੁਪਏ ਦੀ ਸੀ ਔਰ ਇਹਦੀ ਲੈਂਡ ਐਕ acquisition ਦੇ ਲਈ ਵੀ 783 ਕਰੋੜ ਰੁਪਏ ਜਿਹੜਾ 1.78 ਜਿਹੜਾ ਦਿੱਤਾ ਗਿਆ ਸੀ ਔਰ ਇਹਦੀ ਜਿਹੜੀ ਆ ਲੈਂਡ ਐਕ ਹਾਲੇ ਤੱਕ ਕਿਉਂਕਿ ਇਹ 2021 ਦਾ ਪ੍ਰੋਜੈਕਟ ਹੈ ਔਰ ਇਹ ਕਹਿੰਦਾ ਕਿ ਹਾਲੇ ਤੱਕ ਜਿਹੜਾ ਇਹਦੇ ਚ 60% ਜਿਹੜਾ ਲੈਂਡ ਐਕ ਅਕਵਾਇਰ ਕੀਤੀ ਗਈ ਆ ਔਰ ਇਹ ਔਰ ਉਹ ਵੀ ਜਿਹੜੀ ਹੈ ਹੈਂਡ ਓਵਰ ਨਹੀਂ ਕੀਤੀ ਗਈ ਹਲੇ ਤੱਕ ਯਾਨੀ ਇਹ ਡਿਲੇ ਜਿਹੜੀ ਹੈ ਹੈਂਡਿੰਗ ਓਵਰ ਜਿਹੜੀ ਕੀਤੀ ਹੈਗੀ ਆ ਔਰ ਨਾਲ ਨਾਲ ਜਿਹੜੇ ਕਿਸਾਨਾਂ ਦੇ ਜਿਹੜੇ ਫਾਰਮਰਾਂ ਦਾ ਅੰਦੋਲਨ ਉਹਦੇ ਚ ਇਫੈਕਟਡ ਸੀ ਔਰ ਤੀਸਰਾ ਜਿਹੜਾ ਸੀ ਕਿ ਫੋਰੈਸਟ ਦੀ ਜਿਹੜੀ ਹੈ ਕਲિયਰੈਂਸ ਜਿਹੜੀ ਆ ਉਹ ਫਾਈਲਾਂ ਇੱਕ ਸਾਈਡ ਤੇ ਪਈਆਂ ਉਹਦੇ ਤੇ ਫੋਰੈਸਟ ਡਿਪਾਰਟਮੈਂਟ ਕੰਮ ਹੀ ਨਹੀਂ ਕਰ ਰਿਹਾ ਲੰਬੇ ਸਮੇਂ ਤੋਂ ਪਈਆਂ ਉਹਦੇ ਤੇ ਕੰਮ ਨਾ ਕਰਕੇ ਉਹ ਦਿਲੇ ਜਾਣਬੁੱਝ ਕੇ ਕੀਤਾ ਜਾ ਰਿਹਾ ਔਰ ਹਾਲੇ ਤੱਕ 60% ਜਿਹੜੀ ਹੋਈ ਹੈ ਕਿਉਂਕਿ ਕਿਸੇ ਵੀ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੇ ਲਈ ਘੱਟੋ ਘੱਟ 80% ਜਿਹੜੀ ਹੈ ਜ਼ਮੀਨ ਜਿਹੜੀ ਆ ਉਹ ਅਕਵਾਇਰ ਕਰਕੇ ਹੈਂਡਓਵਰ ਕਰਨੀ ਹੁੰਦੀ ਆ ਨੈਸ਼ਨਲ ਹਾਈਵੇ ਨੂੰ ਤਾ ਉਹਦੇ ਤੇ ਕੰਮ ਸ਼ੁਰੂ ਹੋ ਜਾਂਦਾ ਹੈ ਔਰ ਇਸੇ ਤਰ੍ਹਾਂ ਜਿਹੜਾ ਲੁਧਿਆਣਾ ਰੋਪੜ ਲੁਧਿਆਣਾ ਰੋਪੜ ਜਿਹੜਾ ਆ ਉਹ ਇਹ ਵੀ 21 ਦਾ 2021 ਦਾ ਆ ਪ੍ਰੋਜੈਕਟ ਔਰ ਇਹ 47 ਕਿਲੋਮੀਟਰ ਦਾ ਸੀਗਾ ਇਹ ਵੀ ਜਿਹੜਾ ਆ 488 ਕਿਲੋ 23 ਕਿਲੋ ਕਰੋੜ ਦਾ ਸੀਗਾ ਔਰ ਇਹਦੀ ਵੀ ਲੈਂਡ ਡਿਸਬਰਸ ਐਕੁਆਇਜ਼ੀਸ਼ਨ ਵਾਸਤੇ ਅਕਵਾਇਰ ਕਰਨ ਦੇ ਲਈ тенसो 55 ਕਰੋੜ ਰੁਪਏ ਜਿਹੜਾ ਦਿੱਤਾ ਗਿਆ ਜਿਹਦੇ ਚ ਹੱਲੇ ਤੱਕ ਇਹਨਾਂ ਨੇ 122 ਕਰੋੜ ਰੁਪਏ ਖਰਚੇ ਬਾਕੀ ਆਪਣੇ ਅਕਾਊਂਟਾਂ ਚ ਹੀ ਰੱਖਿਆ ਪੰਜਾਬ ਸਰਕਾਰ ਦੇ ਔਰ ਇਹਦਾ ਫਿਜ਼ੀਕਲ ਪ੍ਰੋਜੈਕਸ਼ਨ ਜਿਹੜਾ ਆ ਉਹ ਸਿਰਫ 12 ਕਿਲੋਮੀਟਰ ਦਾ ਦਿੱਤਾ ਹੈ ਔਰ ਜਿੰਨੂੰ ਅਸੀਂ ਕਹ ਦੀ ਕਿ 25 ਜਿਹੜਾ ਆ ਪਰਸੈਂਟ ਵੀ ਨਹੀਂ ਹੈ 25.40% ਬਣਦਾ ਹੈ ਔਰ ਇਹ ਪ੍ਰੋਜੈਕਟ ਟਰਮੀਨੇਟ ਕਰਤਾ ਗਿਆ ਕਿਉਂਕਿ 2021 ਦਾ ਆ ਇਹ ਟਰਮੀਨੇਟ ਕਰਤਾ ਔਰ ਇਹ ਵੀ ਮੈਂ ਕਹਾ ਕਿ ਜਿਹੜੇ ਪ੍ਰੋਜੈਕਟ ਰੱਦ ਹੋ ਜਾਂਦੇ ਆ ਉਹ ਰੱਦ ਹੋਣ ਤੋਂ ਬਾਅਦ ਇਹ ਐਸ ਪਰ ਦਾ ਰੂਲ ਜਿਹੜੀ ਆ ਨੈਸ਼ਨਲ ਹਾਈਵੇ ਨੂੰ ਵੀ ਪੈਨਲਟੀ ਪੈਂਦੀ ਆ ਭਾਵੇਂ ਜਿੰਨਾ ਟੋਟਲ ਪ੍ਰੋਜੈਕਟ ਦਾ ਹੋਏਗਾ ਉਹਦੇ ਖਰਚਿਆਂ ਤੋਂ ਇਲਾਵਾ ਉਹਨੂੰ 1% ਜਿਹੜੀ ਆ ਪੈਨਲਟੀ ਦੇਣੀ ਪੈਂਦੀ ਉਲਟਾ ਦੇਣਾ ਪੈਂਦਾ ਉਹਨਾਂ ਨੂੰ ਉਹ ਦੇ ਕੇ ਯਾਨੀ ਇਹਨਾਂ ਦੀ ਪੈਨਲਟੀ ਭੁਗਤੀ ਹੈ ਔਰ ਇਸ ਕਰਕੇ ਟਰਮੀਨੇਟ ਕਰਤਾ ਗਿਆ ਕੋਲ ਕਿੰਨੇ ਪ੍ਰੋਜੈਕਟ ਸਾਰੇ ਕੈਨਸਲ ਹੋਏ ਨੇ ਕੈਨਸਲ ਤਾਂ ਹੋ ਬਹੁਤ ਸਾਰੇ ਹੋਏ ਨੇ ਹਾਂ ਅਨ ਲਗਭਗ 3349 40 ਦੇ ਕਰੀਬ ਚ ਹੈ ਗਿਆ ਪਰ ਮੈਂ ਜਿਹੜੇ ਪ੍ਰਮੁੱਖ ਜਿਹੜੇ 6 7 ਦਾ ਹੀ ਜ਼ਿਕਰ ਕਰ ਰਿਹਾ ਜਿਹਦੇ ਚ ਬਰਨਾਲਾ ਬਠਿੰਡਾ ਆ ਇਹ ਵੀ ਜਿਹੜਾ ਆ ਰੱਦ ਹੋਣ ਦੇ ਲਈ ਪ੍ਰਪੋਜ਼ ਕਰਤਾ ਗਿਆ ਔਰ ਇਹਦੇ ਚ ਵੀ ਹਲੇ ਤੱਕ ਕੁਝ ਨਹੀਂ ਕੀਤਾ 19% ਜਿਹੜੀ ਆ ਉਹ ਲੈਂਡ ਅਕਵਾਇਰ ਕੀਤੀ ਗਈ ਹੈ ਇਦਾਂ ਹੀ ਜਿਹੜਾ ਲੁਧਿਆਣਾ ਦਾ ਜਿਹੜਾ ਬਾਈਪਾਸ ਬਣਨਾ ਸੀ ਸਾਊਥ ਸਾਈਡ ਸਾਊਥ ਦਾ ਉਹਦੀ ਵੀ ਲੈਂਡ ਐਕੁਇਜੀਸ਼ਨ ਜਿਹੜੀ ਆ ਉਹ ਵੀ ਹਲੇ ਤੱਕ ਪੂਰੀ ਤਰ੍ਹਾਂ ਉਹਨੂੰ ਹੈਂਡਓਵਰ ਨਹੀਂ ਕੀਤੀ ਗਈ ਔਰ ਇਹਦਾ ਫਿਜ਼ੀਕਲ ਪੋਜੀਸ਼ਨ ਜਿਹੜੀ ਆ ਉਹ 19 ਕਿਲੋਮੀਟਰ ਦਾ ਹੀ ਹੋਇਆ ਔਰ ਇਹ ਵੀ ਜਿਹੜਾ ਆ ਵਿਡਰੋਲ ਦੇ ਲਈ ਉਹਨੇ ਪ੍ਰਪੋਜ਼ ਕਰਤਾ ਗਿਆ ਔਰ ਇਸੇ ਤਰ੍ਹਾਂ ਹੀ ਜਿਹੜਾ ਆ ਗੁਰਦਾਸਪੁਰ ਹਾਰਪੁਰ ਚ ਇੱਕ ਜਿਹੜੀ ਮੈਚ ਸ਼ੁਰੂ ਕਰਾਈ ਸੀ ਇਹ ਅਪਰੂਵ ਕਰਾਈ ਸੀ ਬੜੀ ਮਿਹਨਤ ਕਰਵਾਣੀ ਪਈ ਸੀ ਅੱਜ ਅੰਮ੍ਰਿਤਸਰ ਕੁਮਾਨ ਟਾਂਡਾ ਇਹ ਇੱਕ ਜੰਦ ਸੀ ਵੈਸੇ ਉਹਨਾਂ ਤੱਕ ਜਾਣਾ ਸੀ ਪਰ ਇੱਕ ਫੇਜ਼ ਇਹ ਸੀ ਔਰ ਇੱਕ ਦੂਜੀ ਹੁਸ਼ਿਆਰਪੁਰ ਤੋਂ ਉਹਨਾਂ ਸੀ ਔਰ ਇਹ ਵੀ ਜਿਹੜਾ ਸੀ ਲਗਭਗ ਜਿਹੜਾ ਟਾਂਡੇ ਤੱਕ 956 ਕਰੋੜ ਰੁਪਏ ਦਾ ਪ੍ਰੋਜੈਕਟ ਸੀ ਔਰ ਇਹਦੀ ਵੀ ਜਿਹੜੀ ਆ ਲੈਂਡ ਜਿਹੜੀ ਹਲੇ ਤੱਕ 64% ਹੀ ਐਕਵਾਇਰ ਹੋਈ ਆ ਔਰ ਇਹ ਵੀ ਤੁਮ ਮੈਨੂੰ ਦੁੱਖ ਹੁੰਦਾ ਦੱਸਦੇ ਆ ਕਿ ਇਹ ਵੀ ਟਰਮੀਨੇਟਿਡ ਪ੍ਰੋਜੈਕਟ ਦੇ ਵਿੱਚ ਆ ਭਾਵ ਇਹ ਵੀ ਜਿਹੜਾ ਆ ਸਾਡੇ ਹੱਥੋਂ ਖੁੱਸ ਗਿਆ ਔਰ ਇਸੇ ਤਰ੍ਹਾਂ ਜਿਹੜਾ ਹੁਸ਼ਿਆਰਪੁਰ ਫਗਵਾੜਾ ਵੀ ਉਹਨੇ ਹੁਣੇ ਹੀ ਅਸੀਂ ਜਿਹੜਾ ਉਹਦਾ ਐਸੇ ਹੀ ਤਿੰਨ ਚਾਰ ਮਹੀਨੇ ਪਹਿਲਾਂ ਕੀਤਾ ਆਵਾਰਡ ਉਹਦੇ ਲਈ ਵੀ ਕਿਉਂਕਿ ਪ੍ਰੋਜੈਕਟ ਇਹ ਵੀ ਮੇਰਾ ਕੀਤਾ ਸੀ ਉਹ 2017-18 ਤੋਂ ਇਹ ਆਪ ਕੀਤਾ ਆ ਪਰ ਹਾਲੇ ਤੱਕ ਇਹ ਵੀ ਕਿਸੇ ਤਰ੍ਹਾਂ ਪਾਸੇ ਨਹੀਂ ਲੱਗਾ ਕਿਉਂ ਲੰਬਾ ਪ੍ਰੋਜੈਕਟ ਹੈ ਔਰ ਇਹ ਟੈਂਡਰ ਹੋਇਆ ਨੂੰ ਵੀ ਮੰਨ ਲਓ ਸਾਲ ਹੋ ਗਏ ਸਾਲ ਤੋਂ ਉੱਤੇ ਹੋ ਗਿਆ ਸਵਾ ਸਾਲ ਹੋ ਗਿਆ ਔਰ ਇਹਦਾ ਵੀ 1500 1550 ਕਰੋੜ ਰੁਪਏ ਦਾ ਸੀ ਔਰ ਇਹ ਵੀ 40% ਹਲੇ ਤੱਕ ਇਹਨਾਂ ਨੇ ਲੈਂਡ ਅਕਵਾਇਰ ਕੀਤੀ ਆ ਔਰ ਹੈਂਡ ਓਵਰ ਹਲੇ ਤੱਕ ਉਹ ਵੀ ਨਹੀਂ ਕੀਤੀ ਔਰ ਇੱਥੇ ਵੀ ਜੰਗਲਾਤ ਵਿਭਾਗ ਦੇ ਜਿਹੜੀ ਆ ਉਹ ਪ੍ਰੋਪਰ ਹਲੇ ਤੱਕ ਬਾਹਰ ਜਿਹੜੀ ਲੈਂਡ ਅਕਵਾਇਰ ਨਹੀਂ ਕੀਤੀ ਗਈ ਔਰ ਇਸੇ ਤਰ੍ਹਾਂ ਹੀ ਅਗਲਾ ਜਿਹੜਾ ਹੁਸ਼ਿਆਰਪੁਰ ਉਹਨਾਂ ਜਿਹਨਾਂ ਪਹਿਲਾਂ ਮੈਂ ਦੱਸਿਆ ਸੀ ਕਿ ਉਹ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਸੀ ਉਹ ਹੁਸ਼ਿਆਰਪੁਰ ਤੋਂ ਉਹਨਾਂ ਤੱਕ ਅਗਲਾ ਦੂਜਾ ਟੈਂਡਰ ਸੀ ਉਹ ਵੀ 27 ਕਿਲੋਮੀਟਰ ਦਾ ਸੀ ਔਰ ਉਹਦੇ ਚ ਵੀ ਹਲੇ ਤੱਕ 40% ਵੀ ਲੈਂਡ ਅਕਵਾਇਰ ਨਹੀਂ ਹੋਈ ਜਿਹਦੇ ਕਰਕੇ ਉਹ ਵੀ ਹੁਣ ਠੰਡੇ ਵਾਸਤੇ ਕਿਹਾ ਜਾਂਦਾ ਹੈ ਕਿ ਆਉਣ ਵਾਲੇ ਦਿਨ ਜਿਹੜੇ ਵੱਡੇ ਪ੍ਰੋਜੈਕਟ ਨੇ ਸਾਰੇ ਪੰਜਾਬ ਨੂੰ ਹੁਣ ਗਏ ਇਹ ਹਲੇ ਤੱਕ ਇਹਨਾ ਕਹਿ ਸਕਦੇ ਆ ਕਿ ਜੇ ਅੱਜ ਕੱਲ ਦੀ ਮੀਟਿੰਗ ਚ ਭਗਵੰਤ ਮਾਨ ਜੀ ਨਹੀਂ ਆਏ ਤੇ ਇਹਦਾ ਮਤਲਬ ਆ ਕਿ ਉਹ ਗੰਭੀਰ ਨਹੀਂ ਹੈ ਜਿਸ ਦਿਨ ਇਹਨਾਂ ਸੜਕਾਂ ਦਾ ਅਸੀਂ ਨੀ ਪੱਥਰ ਵੀ ਰੱਖਣ ਜਾ ਰਹੇ ਸੀ ਸਭ ਕੁਝ ਹੋ ਗਿਆ ਸੀ ਉਸ ਦਿਨ ਵੀ ਆਣਾ ਸੀ ਉਸ ਦਿਨ ਵੀ ਨਹੀਂ ਆਏ ਭਾਵ ਪੰਜਾਬ ਦੇ ਜੋ ਜਿਹੜੀ ਡਿਵੈਲਪਮੈਂਟ ਦੇ ਕਿਸੇ ਵੀ ਮੁੱਦੇ ਤੇ ਸਾਨੂੰ ਜਿਹੜੇ ਆ ਭਗਵੰਤ ਮਾਨ ਜੀ ਕਿਤੇ ਦਿਖਾਈ ਨਹੀਂ ਦਿੰਦੇ ਔਰ ਹੋ ਸਕਦਾ ਸ਼ਾਇਦ ਉਹਨਾਂ ਦੀ ਰਾਤ ਨੂੰ ਜਿਆਦਾ ਮਨ ਲੋ ਥਕਾਵਟ ਹੋਣ ਕਰਕੇ ਸਵੇਰੇ ਨੀਂਦ ਨਹੀਂ ਖੁੱਲਦੀ ਇਹ ਵੀ ਕਾਰਨ ਹੋ ਸਕਦਾ ਜਾਂ ਉਹਨਾਂ ਦਾ ਫਿਰ ਸਰੀਰ ਉਸ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ ਹੋਵੇਗਾ ਪਰ ਜਿੱਥੇ ਬਾਕੀ ਚੀਜ਼ਾਂ ਹੋਲਡਿੰਗ ਲਗਾਣੇ ਜਾਂ ਹੋਰ ਕਰਨਾ ਉਹ ਤਾਂ ਬਹੁਤ ਕੁਝ ਹੋ ਜਾਂਦਾ ਹੈ ਵੋਟਾਂ ਦੀ ਤੁਸ਼ਟੀਕਰਨ ਕਰਨਾ ਹੋਵੇ ਉਹਨਾਂ ਨੂੰ ਬਹੁਤ ਸਾਰੀਆਂ ਘੋਸ਼ਣਾਵਾਂ ਕਰਨੀਆਂ ਹੁਣ ਉਹਦਾਂ ਦੀਆਂ ਘੋਸ਼ਣਾ ਤਾਂ ਬਹੁਤ ਹੋ ਜਾਣੀਆਂ ਹੋਲਡਿੰਗਾਂ 'ਚ ਤੇ ਇਹ ਵੀ ਲਿਖਿਆ ਜਾਂਦਾ ਹੈ ਕਿ ਜੇ ਅਸੀਂ ਕਰਾਪਸ਼ਨ ਖਤਮ ਕਰਤੀ ਐ ਇੰਨੇ ਕੇਸ ਕਰਤੇ ਕਰਾਪਸ਼ਨ ਤੁਸੀਂ ਦੱਸ ਦਿਓ ਕਿਤੇ ਖਤਮ ਹੋਈ ਹੋਵੇ ਹੋਲਡਿੰਗਾਂ 'ਚ ਤੇ ਇਹ ਵੀ ਲਿਖਿਆ ਹੈ ਕਿ ਸਾਡੇ ਕੋਲ 74 700 ਕਿੰਨੇ ਕਰੋੜ ਰੁਪਏ 774 ਵਿੱਚ ਹੈ ਪਤਾ ਨਹੀਂ ਕਿੰਨੇ ਦਾ ਉਹ ਜੀ ਉਹ ਇਨਵੈਸਟਮੈਂਟ ਆ ਗਈ ਹੈ ਪਰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਕਿ 85% ਜਿਹੜੇ ਸੀਗੇ ਉਹ ਪ੍ਰੋਜੈਕਟ ਵਾਪਸ ਚਲੇ ਗਏ ਜਿਹੜੇ 15 ਆ ਉਹ ਜਾਣ ਦੀ ਤਿਆਰੀ 'ਚ ਹੈ ਹੱਲੇ ਤੱਕ ਸਾਨੂੰ ਕਿਤੇ ਇਟ ਉਹਨਾਂ ਵੱਲੋਂ ਤੋਂ ਕੋਈ ਲਗਾਇਆ ਦਿਖਾਇਆ ਦਿਖਾਈ ਦਿੱਤਾ ਨਹੀਂ ਪਰ ਪੰਜਾਬ ਦੇ ਵਿੱਚ ਲੈਂਡ ਆਰਡਰ ਦੀ ਸਥਿਤੀ ਦੇਖ ਲਈਏ ਤੋਂ ਮੰਦਾ ਹਾਲ ਪੰਜਾਬ 'ਚ ਨਸ਼ਿਆਂ ਦੀ ਹਾਲ ਦੇਖ ਲਈਏ ਜਿਹੜੇ ਕਹਿੰਦੇ 1 ਮਹੀਨੇ 'ਚ ਖਤਮ ਕਰ ਦਿਆਂਗੇ 4 ਹਫ਼ਤਿਆਂ 'ਚ ਕਰ ਦਿਆਂਗੇ ਉਹ ਉਹਦੀ ਜਿਹੜੀ ਸਥਿਤੀ ਦੇਖ ਲਈਏ ਉਹ ਖਤਮ ਪੰਜਾਬ 'ਚ ਨਸ਼ੇ ਕਿੰਨੇ ਵਧੇ ਆ ਔਰ ਇਹ ਤਾਂ ਅਸੀਂ ਨਹੀਂ ਉਹਨਾਂ ਦੇ ਐਮ.ਐਲ.ਏਰ ਉਪ ਲਗਾਣ ਦੇ ਨਹੀਂ ਤਾਂ ਕੁਮਰ ਵਿਜੇ ਪ੍ਰਤਾਪ ਨੂੰ ਪੁੱਛ ਲਓ ਜਾਂ ਗੁਪਤਾ ਜੀ ਨੂੰ ਪੁੱਛ ਲਓ ਜਿਹੜੇ ਉਹਨਾਂ ਦੇ ਐਮ.ਐਲ.ਏ ਆ ਉਹ ਕੀ ਕਹਿੰਦੇ ਉਹਦੇ ਤੇ ਉਹੀ ਜਿਹੜੇ ਕਹਿ ਰਹੇ ਆ ਕਿ ਸਾਡੀ ਸਰਕਾਰ 'ਚ ਮਿਸ਼ਾਪ ਕਿੰਨਾ ਵਧ ਗਿਆ ਉਹਦੇ ਉਹਦੇ ਵਧਾਉਣ ਦੇ ਵਿੱਚ ਉਹ ਦੋਸ਼ੀ ਜਿਹੜੇ ਆ ਉਹ ਪੰਜਾਬ ਸਰਕਾਰ ਆ ਸੋ ਪੰਜਾਬ ਦੇ ਲਈ 52 ਹਜ਼ਾਰ ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਇਹ ਆਣੇ ਸੀ ਉਹ ਸਿਰਫ ਪੰਜਾਬ ਸਰਕਾਰ ਦੀ ਨਲਾਕੀ ਦੇ ਕਰਕੇ ਨਹੀਂ ਆਏ ਔਰ ਜੇ ਇਹ 2 ਮਹੀਨਿਆਂ ਦੇ ਅੰਦਰ ਅੰਦਰ ਇਹਨਾਂ ਨੇ ਕਲੀਅਰੈਂਸ ਜਾਂ ਸੀਰੀਅਸਨੈਸ ਨਾ ਦਿਖਾਈ ਔਰ ਇਹ ਪ੍ਰੋਜੈਕਟ ਰੱਦ ਹੋ ਗਏ ਤਾਂ ਇਹ ਸਮਝ ਲਓ ਕਿ ਪੰਜਾਬ ਦੀ ਜਨਤਾ ਨਾਲ ਬਹੁਤ ਵੱਡਾ ਧੋਖਾ ਹੋਏਗਾ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਪੰਜਾਬ ਦੇ ਜਿਹੜੀ ਇੰਡਸਟਰੀ ਨੂੰ ਪੰਜਾਬ ਦੇ ਵਿਕਾਸ ਨੂੰ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੇ ਰੋਜ਼ਗਾਰ ਦੇ ਸਾਧਨ ਮੇ ਆਉਣੇ ਸੀਗੇ ਉਹ ਸਾਰਿਆਂ ਦਾ ਜਿਹੜਾ ਨੁਕਸਾਨ ਹੋਏਗਾ ਔਰ ਇਹਦਾ ਕੋਈ ਦੋਸ਼ੀ ਹੋਏਗਾ ਤਾਂ ਉਹ ਸਿਰਫ ਤੇ ਸਿਰਫ ਭਗਵਾਨ ਜਮਾਨ ਜਿਹੜੀ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਪੰਜਾਬ ਦਾ ਮੁੱਖ ਮੰਤਰੀ ਹੈ ਉਹੀ ਦੋਸ਼ੀ ਹੋਏਗਾ ਔਰ ਇਹਦੇ ਲਈ ਅਸੀਂ ਇਹ ਕਹਾਂਗੇ ਕਿ ਲੋਕਾਂ ਨੂੰ ਇਹ ਤੋਂ ਸੁਚੇਤ ਹੋਣਾ ਚਾਹੀਦਾ ਹੁਣ ਔਰ ਅਗੇ ਇਹਦਾ ਜਿਹੜਾ ਜਵਾਬ ਅਸੀਂ ਵੋਟਾਂ ਦੇ ਲੁਭਾਉਣੇ ਜਿਹੜੀਆਂ ਵੋਟਾਂ ਤਸਤੀ ਕਰਨ ਦੀ ਵੋਟ ਤਸਤੀ ਕਰਨ ਦੀ ਰਾਜਨੀਤੀ ਕਰਦਾ ਇਹ ਤੋਂ ਹਟ ਕੇ ਪੰਜਾਬ ਦੇ ਵਿਕਾਸ ਦੇ ਲੋਕਾਂ ਕੋਲ ਜਵਾਬ ਮੰਗਣੇ ਚਾਹੀਦੇ ਸੰਤਾ ਸਾਹਿਬ ਕਿਸਾਨੀ ਫਿਰ ਇੱਕ ਵਾਰੀ ਦਿੱਲੀ ਆਉਣ ਚਾਹਨੇ ਹਾਈ ਕੋਰਟ ਨਹੀਂ ਵੀ ਜਾ ਕੇ ਸੜਕਾ ਹੋਏ ਕਿਸਾਨ ਕਹਿੰਦੇ ਨੇ ਕਿ ਐਸੀ ਦਿੱਲੀ ਜਾਣਾ ਚਾਹੁੰਦੇ ਸਾਨੂੰ ਜੰਤਰ ਮੰਤਰਿਆਂ ਆਰਾਮ ਲੀਲਾ ਮੈਦਾਨ ਬੈਠਣ ਦਿੱਤਾ ਜਾਂਦਾ ਅਸੀਂ ਜਾੜੂ ਤੇ ਆ ਦੇਖੋ ਗੱਲ ਇਹਦਾ ਹੈ ਕਿ ਉਹਨਾਂ ਦਾ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਜਗ੍ਹਾ ਅਸੀਂ ਦੇ ਦਨੇ ਬੈਠਣ ਉਹ ਉੱਥੇ ਜਾ ਕੇ ਬੈਠ ਜਾਓ ਪਰ ਉਹ ਤਾਂ ਅੜੀ ਤੇ ਬੈਠੇ ਸੀਗੇ ਔਰ ਜਿਸ ਤਰੀਕੇ ਦੀਆਂ ਆੜੀਆਂ ਉਹਨਾਂ ਨੇ ਕੀਤੀਆਂ ਚਾਹੇ ਲਾਲ ਕਿਲੇ ਦੇ ਉੱਤੇ ਹੋਇਆ ਜਾਵਾ ਔਰ ਰਾਜਧਾਨੀ ਦੇ ਵਿੱਚ ਆਣ ਕੇ ਕੋਈ ਗੜਬੜ ਹੋਵੇਗੀ ਤੇ ਉਸ ਦਾ ਕਿਉਂਕਿ ਉਹ ਪਹਿਲਾਂ ਆਪਣਾ ਵਿਸ਼ਵਾਸ ਹੋ ਚੁੱਕਿਆ ਉਹ ਇੱਕ ਅੰਦੋਲਨ ਦੀ ਜਿਹੜੀ ਇੱਕ ਪ੍ਰਤੀਯਾਹਨ ਦਾ ਉਹਦੇ ਵਿੱਚ ਵਿਸ਼ਵਾਸ ਹੋ ਚੁੱਕਿਆ ਉਹ ਇਹ ਤਾਂ ਕਹਿੰਦੇ ਕਿ ਦਿੱਲੀ ਨਹੀਂ ਜਾਣ ਦਿੱਤਾ ਪਰ ਉਹਨਾਂ ਨੇ ਦਿੱਲੀ ਜਾ ਕੇ ਜਦੋਂ ਪਹਿਲਾਂ ਗਏ ਸੀ ਤੇ ਕੀ ਕੀਤਾ ਸੀ ਪਹਿਲਾਂ ਵੀ ਤਾਂ ਉਹਨਾਂ ਨੂੰ ਪਰਮਿਸ਼ਨ ਦਿੱਤੀ ਸੀ ਪਹਿਲਾਂ ਜਿਸ ਤਰੀਕੇ ਨਾਲ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਨੂੰ ਇੱਕ ਤਰੀਕੇ ਨਾਲ ਸਹਾਇਜਾ ਕਰਕੇ ਰੱਖ ਦਿੱਤਾ ਸੀ ਉਹਦੇ ਨਾਲ ਛਵੀ ਖਰਾਬ ਹੁੰਦੀ ਆ ਔਰ ਇਹ ਜਿਹੜਾ ਐ ਸੀ ਔਰ ਇਹ ਕਿਸਾਨ ਅੰਦੋਲਨ ਚ ਕਿਸਾਨ ਦੀ ਕੋਈ ਡਿਮਾਂਡ ਨਹੀਂ ਐ ਉਹ ਜਿਹੜੀਆਂ ਮੈਂ ਤੇ ਕਹਿਣਾ ਕਿ ਪਹਿਲੇ ਇਹ ਦਸਣ ਬੀਜਣ ਕੀ ਉਹ ਦੋ ਫਸਲਾਂ ਬੀਜਦੇ ਦੋਨਾਂ ਦੇ ਉੱਤੇ ਉਹਨਾਂ ਨੂੰ ਜਿਹੜਾ ਐ ਐਮਐਸਪੀ ਮਿਲੀ ਜਾਂਦਾ ਉਹ 23 ਦੇ ਜਿਹੜੀ ਫਸਲ ਬੀਜਦੇ ਨਹੀਂ ਉਹਦੇ ਤੇ ਵੀ ਲਈ ਜਾਂਦੇ ਉਹ ਫਲਾਨਾ ਵੀ ਦੇ ਦੋ ਤੁਹਾਨੂੰ ਕਹਿੰਦਾ ਜਿਹੜਾ ਤੁਸੀਂ ਤੂੰ ਲੈਣਾ ਦੇਣਾ ਹੀ ਕੁਝ ਨਹੀਂ ਫਾਬ ਉਹਨਾਂ ਦਾ ਮਕਸਦ ਜਿਹੜਾ ਇਸ ਵੇਲੇ ਜਿਹੜੇ ਅੰਦੋਲਨਕਾਰੀ ਆ ਜਿਹੜਾ ਕਿਸਾਨ ਆ ਆਂਦਾ ਤਾਂ ਉਹ ਤਾਂ ਆਪਣੇ ਖੇਤਾਂ 'ਚ ਅੰਨ ਵਾਕੇ ਆਪਣਾ ਕੰਮ ਕਰ ਰਿਹਾ ਏ ਇਹ ਤਾਂ ਵਿੱਚ ਕਿਤੇ ਨਾ ਕਿਤੇ ਜਿਹੜੇ ਆ ਆਪਣੀਆਂ ਜ਼ਮੀਨਾਂ ਠੇਕੇ ਦੇ ਦੇ ਕੇ ਵਿਲ ਬੈਠੇ ਉਧਰ ਕਰਕੇ ਉਹਨਾਂ ਨੂੰ ਇੱਕ ਤਰੀਕੇ ਨਾਲ ਡਿਸਟਰਬ ਕਰਨ ਦੇ ਲਈ ਆ ਰਹੇ ਨੇ ਔਰ ਇਸ ਕਰਕੇ ਮੇਰੇ ਹਸਾਬ ਨਾਲ ਇਹਨਾਂ ਨੂੰ ਆਪਣੀ ਜਿਹੜੀ ਮੁੱਖ ਧਾਰਾ 'ਚ ਆਉਣਾ ਚਾਹੀਦਾ ਹੈ ਆਪਣੀ ਅੰਦੋਲਨ ਕਰਨ ਦੀ ਆਪਣੀ ਗੱਲ ਰੱਖਣ ਦਾ ਜਿਹੜਾ ਸਟਾਇ ਉਹਨੂੰ ਥੋੜੀ ਜਿਹੀ ਉਹਦੇ 'ਚ ਤਬਦੀਲੀ ਕਰਨ ਔਰ ਉਹਦੇ 'ਚ ਵੀ ਪਹਿਲਾਂ ਇਹ ਦਿਖਾਲਣ ਕਿ ਵੀ ਉਹ ਦੇਸ਼ ਦੇ ਅੱਛੇ ਨਾਗਰਿਕ ਦੇ ਰੂਪ 'ਚ ਕੰਮ ਕਰਨ ਨੂੰ ਤਿਆਰ ਉਹ ਤਾਂ ਮੋਰ ਫੋਰਸ ਬੈਠੀਏ ਤਾਂ ਉਹਨਾਂ ਨੇ ਜਾ ਕੇ ਮੁਕਾਬਲਾ ਕਰਨ ਬੈਠਦੇ ਆ ਉਹ ਟਰੈਕਟਰਾਂ ਲੈ ਕੇ ਬੈਰੀਗੇਡ ਕਰਦੇ ਆ ਇਹ ਬੈਰੀਗੇਟ ਕਰਨਾ ਜਿਹੜਾ ਹਟਾਣਾ ਇਹ ਕਿਸਾਨਾਂ ਦਾ ਕੰਮ ਨਹੀਂ ਸੀ ਉਹਨਾਂ ਦਾ ਉੱਥੇ ਜਾ ਕੇ ਆਪਣਾ ਕਹਿੰਦੇ ਆਪਣੀ ਅਗਰ ਨਹੀਂ ਸੀ ਤਾਂ ਹਾਈ ਕੋਰਟ ਚੱਲ ਜਾਂਦੇ ਸਾਨੂੰ ਜਾਣ ਨਹੀਂ ਦਿੰਦੇ ਸੀ ਉਹ ਜਾ ਕੇ ਮੁਕਾਬਲਾ ਕਰਨ ਲੱਪੇ ਉਹ ਆਪਣੀ ਜਾ ਕੇ ਡਰੋਨ ਸੱਟਣ ਲੱਪੇ ਫਲਾਨਾ ਕਾ ਲੱਪੇ ਯਾਨੀ ਅਲੱਗ-ਅਲੱਗ ਸਰਕਾਰ ਨਾਲ ਮੁਕਾਬਲਾ ਕਰਨਾ ਇਹ ਕਿਸੇ ਵੀ ਅੰਦੋਲਨ ਦਾ ਕੰਮ ਨਹੀਂ ਹੁੰਦਾ ਆਪਣੀ ਫੌਜ ਖੜੀ ਕਰਨਾ ਇਹ ਕਿਸੇ ਵੀ ਅੰਦੋਲਨ ਦਾ ਕੰਮ ਨਹੀਂ ਹੁੰਦਾ ਆਪਣੀ ਗੱਲ ਰੱਖਣੀ ਉਹ ਹੁੰਦੀ ਹੈ ਆਪਾਂ ਤਾਂ ਕਹਿੰਦੇ ਆਪਾਂ ਵੀ ਸਰਕਾਰ ਨੇ ਰੋਕਿਆ ਸੀ ਮੁਕਾਬਲਾ ਕਰਾਂਗੇ ਇਹ ਮੁਕਾਬਲੇ ਕਾ ਨਹੀਂ ਇਹਨਾਂ ਨੂੰ ਪ੍ਰਸਾਹਿਤ ਕੀਤਾ ਗਿਆ ਇਹ ਸਪਾਂਸਰਡ ਹੈ ਇਹ ਜਿੰਨੇ ਉੱਥੇ ਜਾ ਰਹੇ ਸੀ ਸਪਾਂਸਰਡ ਹੈ ਔਰ ਇਸ ਕਰਕੇ ਮੈਂ ਕਹਾਂਗਾ ਕਿ ਇਹਨਾਂ ਨੂੰ ਵੀ ਦੇਸ਼ ਦੇ ਬਾਕੀ ਤੁਸੀਂ ਆਜ਼ਾਦ ਹੋ ਅਯਾਦ ਭਾਰਤ ਚ ਤੁਹਾਡੀ ਆਪਣੀ ਗੱਲ ਰੱਖਣ ਦਾ ਤੁਹਾਨੂੰ ਆਪਣੀ ਗੱਲ ਕਰਨ ਦਾ ਆਪਣੇ ਪ੍ਰੋਟੈਸਟ ਕੰਚ ਆਜ਼ਾਦੀ ਹੈ ਪਰ ਤੁਹਾਡੀ ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਦੂਸਰੇ ਦੀ ਆਜ਼ਾਦੀ ਖੋਲੋ ਤੁਸੀਂ ਦੂਸਰੇ ਦੇ ਰਸਤੇ ਬੰਦ ਕਰ ਲਓ ਤੁਸੀਂ ਦੂਸਰੇ ਦੇ ਰੇਲ ਟ੍ਰੈਕ ਬੰਦ ਕਰ ਦਿਓ ਤੁਸੀਂ ਵਪਾਰ ਰੋਕ ਦਿੱਤਾ ਤੁਸੀਂ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਕਰਤਾ ਤੁਹਾਡੇ ਕਿੰਨੇ ਜਿਹੜੇ ਇਨਵੈਸਟਮੈਂਟ ਇਨਵੈਸਟਰ ਸੀਗੇ ਉਹ ਅੱਜ ਆਪਣਾ ਇਥੋਂ ਚਲੇ ਗਏ ਕੱਲ ਤੁਸੀਂ ਕਹਿੰਨੇ ਖੇਤੀ ਚ ਕੰਮ ਪ੍ਰਾਫਿਟ ਨਹੀਂ ਆ ਇੰਡਸਟਰੀ ਲੱਗਣ ਨਹੀਂ ਦੇਣੀ ਤੁਸੀਂ ਉਹਦੇ ਨਾਲ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਕੱਲ ਪੰਜਾਬ ਦਾ ਨਹੀਂ ਆਉਣ ਵਾਲੀ نسل ਦਾ ਕੱਲ ਨੂੰ ਇਹਨਾਂ ਦੇ ਮੁੰਡਿਆਂ ਨੇ ਵੀ ਨੌਕਰੀਆਂ ਤਾਂ ਨਹੀਂ ਇਹਨਾਂ ਦੇ ਮੁੰਡਿਆਂ ਨੇ ਵੀ ਵਪਾਰ ਤਾਂ ਨਹੀਂ ਇਹਨਾਂ ਦੇ ਮੁੰਡਿਆਂ ਨੇ ਵੀ ਇੰਡਸਟਰੀਆਂ ਲਗਾਉਣੀਆਂ ਇਹਨਾਂ ਦੀ ਨੈਕਸਟ ਜਨਰੇਸ਼ਨ ਵੀ ਅੱਗੇ ਆਏਗੀ ਘੱਟੋ-ਘੱਟ ਅਸੀਂ ਆਪਣੇ ਤਾਂ ਕੀ ਨਹੀਂ ਆਪਣੀ ਨੈਕਸਟ ਜਨਰੇਸ਼ਨ ਬਾਰੇ ਵੀ ਸੋਚਣਾ ਚਾਹੀਦਾ ਸੋ ਇਹਦੇ ਲਈ ਤਾਂ ਮੈਂ ਕਿਸਾਨ ਭਰਾਵਾਂ ਨੂੰ اپੀਲ ਬੇਨਤੀ ਕਰਾਂਗਾ ਕਿ ਆਪਾਂ ਅੰਦੋਲਨ ਕਰੀਏ ਅੰਦੋਲਨ ਤੁਹਾਡਾ ਕਰਨਾ ਹੱਕ ਹੈ ਆਪਣਾ ਉਸ ਹੱਕ ਦਾ ਇਸਤੇਮਾਲ ਕਰੋ ਪਰ ਆਪਣੀ ਉਸ ਆਜ਼ਾਦੀ ਦੇ ਨਾਲ ਨਾਲ ਦੂਸਰਿਆਂ ਦੀ ਇਜਾਜ਼ਤ ਤੋਂ ਹੰਨਣ ਨਾ ਕਰੋ